ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਜਗਤਾਰ ਸਿੰਘ ਹਿੰਮਤਪੁਰਾ। ਦੋਸਤੋ, ਜਿਹੜਾ ਮੀਂਹ ਦੇ ਕਾਰਨ ਪਿੰਡ ਹਿੰਮਤਪੁਰੇ ਦੇ ਜਿਹੜੇ ਕਿਰਤੀ ਲੋਕ ਨੇ, ਉਹਨਾਂ ਦਾ ਜਿਹੜਾ ਕਾਫੀ ਨੁਕਸਾਨ ਹੋ ਰਿਹਾ ਘਰਾਂ ਦਾ, ਛੱਤਾਂ ਡਿੱਗ ਰਹੀਆਂ ਤੇ ਅੱਜ ਇੱਕ ਹੋਰ ਪਰਿਵਾਰ ਦੀ ਜਿਹੜੀ ਛੱਤ ਡਿੱਗ ਪਈ। ਆਪਾਂ ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਕਿਹੜਾ ਕਿਹੜਾ ਨੁਕਸਾਨ ਹੋਇਆ, ਕਿੰਨਾ ਨੁਕਸਾਨ ਹੈ। ਬਾਈ, ਤੁਹਾਡਾ ਜਿਹੜੀ ਇਹ ਛ- ਅਹ ਕੀ ਡਿੱਗਿਆ ਤੁਹਾਡਾ ਇੱਥੇ?
ਇੱਥੇ ਬਾਈ ਆਪਣਾ ਰਸੋਈ ਸੀਗੀ, ਆਪਣਾ ਮੇਰੇ ਭਰਾ ਦਾ ਘਰ ਪਹਿਲੇ ਪਾਸੇ ਸੀਗਾ ਜੀ, ਇਹ ਡਿੱਗ ਪਿਆ ਸੀਗਾ।
ਹਾਂਜੀ।
ਬੱਤੇ ਬੁੱਤੇ ਡਿੱਗ ਗਏ, ਇਹਦੇ ਨਾਲ ਹੀ ਜਾਣੀ ਆਪਣੇ ਕੀੜਾ ਤੂਣਾ ਬਹੁਤ ਨੁਕਸਾਨ ਸਾਡਾ ਵੀ ਇਹਦੇ ਨਾਲ ਹੀ ਹੈ।
ਜੀ।
ਇਹ ਪਤਾ ਨਹੀਂ ਜੀ ਦੁਬਾਰੇ ਮੀਂਹ ਆ ਗਿਆ ਤਾਂ ਸਾਡਾ ਵੀ ਘਰ ਜਾਣੇ ਡਿੱਗ ਸਕਦਾ।
ਉਸ ਟਾਈਮ ਪਹਿਲਾਂ ਬਾਈ ਨੇ ਜਿਹੜੇ ਆਹ ਦੋ ਕਮਰੇ ਪਾਏ ਸੀ ਤੇ ਮਸਾਂ ਪੈਸੇ ਜੋੜ ਕੇ ਬੰਦਾ ਘਰ ਪਾਉਂਦਾ, ਤੇ ਨਾਲ ਇਹ ਰਸੋਈ ਵੀ ਪਾਈ ਸੀ, ਪਰ ਇਹ ਬਾਲਿਆਂ ਤੇ ਸੀ, ਇਹ ਸਾਰੀ ਡਿੱਗ ਪਈ, ਤੁਸੀਂ ਦੇਖ ਸਕਦੇ ਹੋ। ਤੇ ਜਿਹੜਾ ਨਵਾਂ ਘਰ ਪਾਇਆ ਵਾ ਸੀ, ਇਹਦੇ ਵਿੱਚ ਤੇੜਾਂ ਬਹੁਤ ਆ ਗਈਆਂ। ਤੇ ਪਹਿਲਾਂ ਨਾਲ ਇੱਕ ਘਰ ਪਿਆ ਵਾ ਬਾਈ ਦਾ, ਬਸੰਤ ਸਿੰਘ ਦਾ, ਉਹਨਾਂ ਦੇ ਘਰ ਡਿੱਗਣ ਦੇ ਕਾਰਨ ਇਹਨਾਂ ਦੇ ਘਰ ਨੂੰ ਵੀ ਜਿਹੜਾ ਨੁਕਸਾਨ ਹੋ ਰਿਹਾ, ਕੰਧਾਂ 'ਚ ਤੇੜਾਂ ਆ ਰਹੀਆਂ। ਤੇ ਆਹ ਰਸੋਈ ਦਾ ਤਾਂ ਜਿਹੜਾ ਨੁਕਸਾਨ ਹੋਈ ਹੋ ਹੀ ਚੁੱਕਿਆ, ਜਿਹੜੀਆਂ ਆਹ ਥੱਲੇ ਆ ਥਾਂ ਇਹ ਦਬ ਰਿਹਾ, ਇਹ 'ਚ ਤੇੜਾਂ ਆ ਗਈਆਂ ਬਹੁਤ ਸਾਰੀਆਂ ਤੇ ਰਸੋਈ ਪੂਰੀ ਤਰ੍ਹਾਂ ਨੁਕਸਾਨੀ ਗਈ। ਬਾਈ ਇਹ ਜਿਹੜੀਆਂ ਇੱਟਾਂ ਸਾਫ਼ ਕਰਕੇ ਕੱਢ ਰਿਹਾ ਤੇ ਇੱਥੇ ਵਧੀਆ ਸੀ, ਇਹਨਾਂ ਦੇ ਜਿਹੜਾ ਭਾਂਡਾ ਟਿੰਡਾ ਸੀ ਉਹ ਵੀ ਥੱਲੇ ਦਬ ਗਿਆ ਤੇ ਮੀਂਹ ਪੈਣ ਕਾਰਨ ਜਿਹੜਾ ਭਾਂਡਾ ਟਿੰਡੇ ਦਾ ਵੀ ਨੁਕਸਾਨ ਹੋ ਗਿਆ। ਤੇ ਤੁਸੀਂ ਕੀ ਕਹਿਣਾ ਚਾਹੋਗੇ ਜੀ, ਤੁਹਾਡਾ ਜਿਹੜਾ ਨੁਕਸਾਨ ਹੋਇਆ ਰਸੋਈ ਦਾ? ਤੇ
ਸਾਰਾ ਕੁਝ ਹੋ ਗਿਆ ਬਾਈ ਸਾਡਾ ਨੁਕਸਾਨ ਹੈ। ਬਸ ਇਹ ਕਹਿੰਦੇ ਆ ਵੀ ਰਸੋਈ ਵੀ ਡਿੱਗ ਗਈ ਸਾਡੀ ਤੇ ਥੱਲੇ ਸਮਾਨ ਸੀ ਉਹ ਵੀ ਸਾਰਾ ਫਸ ਗਿਆ।
ਤੇ ਬਾਈ ਕੀ ਕੰਮ ਕਰਦਾ ਜੀ?
ਇਹ ਕੁਛ ਨਹੀਂ ਬਾਈ, ਦਿਹਾੜੀ ਦੱਪੇ ਕਰਦੇ ਆ ਅਸੀਂ ਤਾਂ ਬਾਈ।
ਤੇ ਹੁਣ ਤਾਂ ਮੀਂਹਾਂ ਦੇ ਕਾਰਨ ਜਿਹੜੀ ਦਿਹਾੜੀ ਵੀ ਰੁਕ ਗਈ।
ਹੁਣ ਹਾਂ ਆਏ ਹੁਣ ਮੀਂਹ ਦੀ ਕਰਕੇ ਹਾਂ ਡਿੱਗ ਗਿਆ ਥੱਲੇ, ਥੱਲੇ ਨੀਂਹ ਵੀ ਥੱਲੇ ਪੈ ਗਿਆ, ਉਧਰ ਪਾਸੇ ਵੀ ਪਾਣੀ ਨਿਕਲ ਗਿਆ ਸਾਡਾ ਸਾਰਾ ਹੀ, ਉਧਰ ਜਾਂਦਾ ਸੀ।
ਕਿੰਨੇ ਜਵਾਕ ਆ ਜੀ ਆਪਣੇ, ਬੱਚੇ ਕਿੰਨੇ ਆ?
ਆ ਬੱਚੇ ਹੈਗੇ ਦੋ ਤਿੰਨ ਬੱਚੇ ਹੈਗੇ, ਛੋਟੇ ਛੋਟੇ ਬੱਚੇ ਆ ਮੇਰੇ ਜੀ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਹੂੰ ਬਸ ਮੰਗ ਸਾਡੀ ਇਹ ਹੋਈ ਸਾਨੂੰ ਆਹੀ ਬੱਸ ਪਾ ਦੇਵੇ ਬਸ, ਹੋਰ ਸਾਨੂੰ ਚਾਹੀਦਾ ਨਹੀਂ ਗਾ।
ਠੀਕ ਹੈ, ਮਸਾਂ ਦਾ ਘਰ ਪਾਉਂਦਾ, ਕਿਉਂਕਿ ਆ ਕੁਝ ਟਾਈਮ ਪਹਿਲਾਂ ਤੁਸੀਂ ਪਾਇਆ ਸੀ,
ਹਾਂ,
ਇਹ ਵੀ
ਪਰ ਇਹ
ਇਹ ਮਸਾਂ ਸੀ ਵੀ ਇਹ ਵੀ
ਡਿੱਗਣ ਦਾ ਜੀ,
ਡਿੱਗਣ ਕਿਨਾਰੇ ਹੋ ਗਿਆ ਨਾ।
ਹਾਂ ਇਹ ਵਿੱਚ ਚੱਕ ਕੇ ਪੈਸੇ ਮਨ- ਵਿਆਜ ਤੇ ਫੇਰ ਲਾਏ ਸੀਗੇ।
ਡਿੱਗਣ ਦਾ ਇਹ ਵੀ ਹੁਣ ਪਤਾ ਨਹੀਂ ਮੀਂਹ ਪੈ ਗਿਆ ਤਾਂ ਸਮਝਾ ਇਹ ਵੀ ਪਤਾ ਨਹੀਂ ਵੀ ਇਹ ਸਾਰਾ ਡਿੱਗ ਸਕਦਾ ਹੈ।
ਹਾਂ, ਤੇ ਆਪਣਾ ਨਾਮ ਬੋਲ ਦਿਓ ਬਾਈ,
ਹਾਂ,
ਹਾਂ, ਆਪਣਾ ਪਿੰਡ ਹਿੰਮਤਪੁਰਾ ਜੀ, ਤਹਿਸੀਲ ਨਿਹਾਲ ਸਿੰਘ ਵਾਲਾ, ਜ਼ਿਲ੍ਹਾ ਮੋਗਾ ਜੀ।
ਕਿੱਥੇ ਹੈਗਾ? ਹਾਂਜੀ। ਹਾਂਜੀ, ਨਾਂ ਕੀ ਹੈ ਤੁਹਾਡਾ?
ਸੁਰਜੀਤ ਸਿੰਘ ਹੈ ਜੀ।
ਤੇ ਪੁੱਤਰ?
ਤੇਰਾ ਗਗਨਦੀਪ।
ਪੁੱਤਰ ਦਾ ਗਗਨਦੀਪ, ਸੰਦੀਪ ਸਿੰਘ, ਹਰਨਾਮ ਸਿੰਘ, ਹਰਨਾਮ।
ਨਹੀਂ ਨਹੀਂ, ਗੁਰਨਾਮ ਸਿੰਘ ਦਾ, ਹਰਨਾਮ ਸਿੰਘ ਦਾ ਪੁੱਤਰ ਆ। ਬੌਰੀਆਂ ਸਿੱਖਾਂ ਦੇ ਘਰਾਂ ਦੇ ਵਿੱਚ ਲੋਕੇਸ਼ਨ ਆ, ਜਿਹੜਾ ਨਵਾਂ ਛੱਪੜ ਪ- ਬਣਿਆ ਤੇ ਗਲੀ ਦੇ ਵਿੱਚ ਆ ਕੇ ਉੱਥੇ ਇਹਨਾਂ ਦਾ ਘਰ ਆ। ਤੁਸੀਂ ਆ ਕੇ ਇਹਨਾਂ ਦੇ ਹਾਲਾਤ ਵੀ ਦੇਖ ਸਕਦੇ ਹੋ। ਤਾਂ ਇਹਨਾਂ ਦੀ ਵੱਧ
ਬਾਕੀ ਆਹ ਚਾਰ ਸਵੇਰੇ ਦੇਖ ਲਓ ਜੀ, ਬ- ਬੜਾ ਬੁਰਾ ਹਾਲ ਹੈ। ਪੈਪ ਪੈਪ ਵੀ ਲਾਏ ਸਮਝ ਲੈ, ਜਿਹੜਾ ਤਾਂ ਤੋਂ ਪਾਣੀ ਆਉਂਦਾ ਸੀਗਾ, ਇਹ ਕਿਤੋਂ ਮੰਗ ਕੇ ਲਿਆਉਂਦਾ ਜ਼ਿਮੀਂਦਾਰ ਤੋਂ, ਉਹ ਵੀ ਨਹੀਂ ਪੈਪ ਵਿੱਚ ਪਾ ਕੇ ਪਾਣੀ ਬਾਹਰ ਕੱਢਣ ਦੀ ਖੇਚਲਾ ਕਰੀਏ।
ਠੀਕ ਹੈ ਦੋਸਤੋ, ਵੱਧ ਤੋਂ ਵੱਧ ਇਹਦੀ ਜਿਹੜੀ ਪਰਿਵਾਰ ਦੀ ਮਦਦ ਹੋਣੀ ਚਾਹੀਦੀ ਹੈ।
ਇੱਕ ਸਾਡੇ ਇੱਕ ਮਾਈ ਵੀ ਹੈਗੀ ਆ, ਉਹ ਵੀ ਮਸਾਂ ਵਿਚਾਰੀ ਇਹ ਸਾਡੇ ਨਾਲ ਹੀ ਰਹਿੰਦੀ ਆ, ਉਹ ਹਜੇ ਹੈ ਨਹੀਂ ਸੀਗੀ ਤਾਂ ਕਰਕੇ ਉਹਦਾ ਬਚਾਅ ਹੋ ਗਿਆ।
ਚਾਰ ਸਪਰੇ ਮਾਰਦੇ।
ਠੀਕ।